ਟਾਂਡਾ ਤਹਿਸੀਲ, ਟਾਂਡਾ ਹਲਕੇ ਵਿਖੇ ਆਏ ਹਾਂ, ਜਿੱਥੇ ਕਿ ਅਸੀਂ ਕਿਸਾਨ ਵੀਰਾਂ ਨਾਲ ਅੱਜ ਇੱਕ ਸੈਮੀਨਾਰ ਕੀਤਾ ਹੈ, ਜਿਸ ਦੇ ਵਿੱਚ ਅਸੀਂ ਉਹਨਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਸਤਰਕ ਕਰਨ ਦੀ ਉਪਰਾਲਾ ਕੀਤਾ ਹੈ ਕਿ ਕਿਵੇਂ ਮਾਨਯੋਗ ਸੁਪਰੀਮ ਕੋਰਟ ਵੱਲੋਂ ਆਦੇਸ਼ਾਂ ਅਨੁਸਾਰ ਔਰ ਮਾਨਯੋਗ NGT ਵੱਲੋਂ ਜਿਹੜਾ Commission for Air Quality Management ਬਿਠਾਇਆ ਗਿਆ ਹੈ, ਉਹਨਾਂ ਦੀ ਹਦਾਇਤਾਂ ਬੜੀ ਸਖਤ ਹੈ ਕਿ ਅਸੀਂ ਐਤਕੀ ਹੁਸ਼ਿਆਰਪੁਰ ਜ਼ਿਲ੍ਹੇ ਵਿਖੇ ਕੋਈ ਵੀ ਪਰਾਲੀ ਸਾੜਨ ਦਾ ਇਨਸੀਡੈਂਟ ਨਹੀਂ ਹੋਣ ਦੇਣਾ। ਔਰ ਇਸ ਦੇ ਲਈ ਅਸੀਂ ਨਾ ਸਿਰਫ ਅੱਜ ਹੀ, ਅਸੀਂ ਪੂਰੇ ਸਾਲ ਬੜੀ ਮਿਹਨਤ ਕਰਕੇ ਕੋਸ਼ਿਸ਼ ਕੀਤੀ ਹੈ ਕਿ ਸਰਕਾਰ ਵੱਲੋਂ ਜਿਹੜੀ 80-80% ਤੱਕ ਦੀ ਸਬਸਿਡੀ ਤੇ ਮਸ਼ੀਨਾਂ ਉਪਲਬਧ ਕਰਾਈਆਂ ਜਾਂਦੀਆਂ ਨੇ, ਜਿਸ ਦੇ ਨਾਲ ਕਿਸਾਨ ਵੀਰ ਇਨ ਸੀਟੂ ਔਰ ਐਕਸ ਸੀਟੂ ਦੋਨੋਂ ਤਰੀਕੇ ਦੇ ਨਾਲ ਪਰਾਲੀ ਪ੍ਰਬੰਧਨ ਸਾਇੰਟੀਫਿਕ ਤੌਰ ਤੇ ਕਰ ਸਕਣ ਔਰ ਕਿਸੇ ਨੂੰ ਮਜਬੂਰ ਨਾ ਹੋਣਾ ਪਵੇ ਇਸ ਗੱਲ ਤੇ ਕਿ ਉਹ ਪਰਾਲੀ ਨੂੰ ਉਹਨਾਂ ਨੂੰ ਅੱਗ ਲਾਉਣ ਦੀ ਲੋੜ ਪਏ। ਤਾਂ ਇਸ ਤਰ੍ਹਾਂ ਦੇ ਅਰੇਂਜਮੈਂਟਸ ਅਸੀਂ ਪੂਰੇ ਸਾਲ ਕਰਦੇ ਆਏ ਹਾਂ। ਅੱਜ ਸਾਨੂੰ ਦੱਸਦੇ ਹੋਏ ਬਹੁਤ ਖੁਸ਼ੀ ਹੈ ਕਿ ਮੈਕਸਿਮਮ ਕੁਆਂਟੀਟੀ ਦੇ ਵਿੱਚ, ਮੈਕਸਿਮਮ ਤਾਦਾਦ ਦੇ ਵਿੱਚ ਮਸ਼ੀਨਰੀ ਹਰ ਤਰ੍ਹਾਂ ਦੀ ਅਸੀਂ ਉਪਲਬਧ ਕਰਾਈ ਹੈ। ਨਾ ਸਿਰਫ ਉਪਲਬਧ ਕਰਾਈ ਹੈ, ਪਿਛਲੇ ਦਿਨਾਂ ਅਸੀਂ ਉਹਨਾਂ ਦਾ ਲਗਾਤਾਰ ਸਰਵੇ ਕਰਾਇਆ ਹੈ ਕਿ ਭਾਵੇਂ ਉਹ ਕੋਆਪਰੇਟਿਵ ਸੁਸਾਇਟੀ ਕੋਲ ਹੈ, ਪੰਚਾਇਤ ਕੋਲ ਹੈ ਜਾਂ ਕਿਸਾਨ ਵੀਰਾਂ ਕੋਲ ਹੈ, ਉਹ ਮਸ਼ੀਨਰੀ ਚਲਦੀ ਹਾਲਾਤਾਂ ਵਿੱਚ ਹੋਵੇ। ਔਰ ਅਸੀਂ ਨੋਡਲ ਅਫਸਰ, ਕਲਸਟਰ ਅਫਸਰ ਨਿਯੁਕਤ ਕੀਤੇ ਨੇ, ਜਿਨ੍ਹਾਂ ਦੇ ਰਾਹੀਂ ਅਸੀਂ ਸੁਨਿਸ਼ਚਿਤ ਕਰਾਂਗੇ ਕਿ ਛੋਟੇ ਵੱਡੇ ਹਰ ਤਰ੍ਹਾਂ ਦੇ ਕਿਸਾਨ ਨੂੰ ਉਹ ਮਸ਼ੀਨਰੀ ਉਪਲਬਧ ਹੋਵੇ। ਅਸੀਂ ਜ਼ਰੂਰ ਤੁਹਾਡੇ ਰਾਹੀਂ ਸਾਰੇ ਸਾਡੇ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਥੋੜ੍ਹੀ ਜਿਹੀ ਆਪਸ ਦੇ ਵਿੱਚ ਐਡਜਸਟਮੈਂਟ ਕਰਦੇ ਹੋਏ ਮਸ਼ੀਨ ਨੂੰ ਆਪਾਂ ਇਹ ਨਾ ਕੋਸ਼ਿਸ਼ ਕਰੀਏ ਕਿ ਇੱਕੋ ਦਿਨ ਅਸੀਂ ਸਾਰਿਆਂ ਨੇ ਵਾਢੀ ਕਰਨੀ। ਥੋੜ੍ਹੀ ਜਿਹੀ ਆਪਸ ਦੇ ਵਿੱਚ ਅਸੀਂ ਜਿਵੇਂ ਪਰਿਵਾਰ ਦੇ ਵਿੱਚ ਕਰਦੇ ਹਾਂ, ਐਡਜਸਟਮੈਂਟ ਕਰਦੇ ਹਾਂ, ਉਸ ਤਰ੍ਹਾਂ ਦੀ ਅਸੀਂ ਵੀ ਆਪਣੇ ਵੱਲੋਂ ਸ਼ਮੂਲੀਅਤ ਕਰੀਏ ਤਾਂ ਕਿ ਅਸੀਂ ਮਸ਼ੀਨਰੀ ਦਾ ਵੀ ਵੱਧ ਤੋਂ ਵੱਧ ਉਪਯੋਗ ਕਰ ਸਕੀਏ ਔਰ ਕਿਸੇ ਵੀ ਕਿਸਾਨ ਵੀਰ ਨੂੰ ਇਸ ਤਰ੍ਹਾਂ ਦੇ ਹਾਲਾਤ ਨਾ ਹੋਣ ਕਿ ਉਹਨਾਂ ਤੇ ਸਾਨੂੰ ਕਾਨੂੰਨੀ ਕਾਰਵਾਈ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਅਨੁਸਾਰ ਆਰੰਭ ਕਰਨੀ ਪਵੇ।
ਮੈਡਮ, ਪੂਸਾ ਇੰਸਟੀਚਿਊਟ ਆਫ ਦਿੱਲੀ ਵੱਲੋਂ ਇੱਕ ਬਾਇਓਕੈਮੀਕਲ ਖੋਜ ਕੀਤੀ ਗਈ ਸੀ 4 ਸਾਲ ਪਹਿਲਾਂ। ਸਰਕਾਰ ਨੇ ਇਸ ਬਾਰੇ ਦੱਸਿਆ ਕਿ ਇੱਕ ਕੈਪਸੂਲ ਆਜ਼ਾਦ ਕੀਤਾ ਹੈ, ਜਿਹੜਾ ਕਿ ਪਰਾਲੀ ਸਾੜਨ ਤੋਂ ਰੋਕਦਾ ਹੈ। ਉਹਨੂੰ ਗੁੜ ਦੇ ਘੋਲ 'ਚ ਤੇ ਬੇਸਣ ਦੇ ਘੋਲ ਵਿੱਚ ਪਾ ਕੇ ਮਿਲਾਇਆ ਤੇ ਖੇਤਾਂ ਵਿੱਚ ਛਿੜਕਿਆ ਜਾਵੇ ਤਾਂ ਉਹਦੇ ਨਾਲ ਪਰਾਲੀ ਸਾੜਨ ਦੀ ਲੋੜ ਨਹੀਂ ਪੈਂਦੀ। ਉਹਦੇ ਬਾਰੇ ਸਰਕਾਰ ਨੇ 4 ਸਾਲ ਪਹਿਲਾਂ ਗੱਲਬਾਤ ਕੀਤੀ ਸੀ, ਤੇ ਉਸ ਦੇ ਬਾਰੇ ਕੋਈ ਹੈ ਤੁਹਾਡੇ ਕੋਲ?
ਦੇਖੋ ਜੀ, ਲਗਾਤਾਰ ਜਿਹੜੀ ਹੈ ਰਿਸਰਚ ਜਿਹੜੀ ਹੈ ਲਗਾਤਾਰ ਜਾਰੀ ਹੈ ਔਰ ਭਾਵੇਂ ਉਹ ਪੂਸਾ ਇੰਸਟੀਚਿਊਟ ਹੈ, ਭਾਵੇਂ ਉਹ ਆਪਣਾ PAU ਹੈ, ਲਗਾਤਾਰ ਸਾਇੰਟਿਸਟ ਵੱਲੋਂ ਨਵੇਂ ਨਵੇਂ ਉਪਰਾਲੇ ਦੱਸੇ ਜਾ ਰਹੇ ਹੈ। ਔਰ ਨਾ ਸਿਰਫ ਸਾਇੰਟਿਸਟ, ਮੈਂ ਤਾਂ ਕਹਿੰਦੀ ਹਾਂ ਸਾਡੇ ਆਪਣੇ ਕਿਸਾਨ ਇੱਥੇ ਦੇ, ਜਿਨ੍ਹਾਂ ਨੂੰ ਇੰਨੀ ਕੁ ਜਾਣਕਾਰੀ ਹੈ, ਇੰਨਾ ਐਕਸਪੀਰੀਅੰਸ ਹੈ ਖੇਤੀ ਦਾ, ਉਹ ਆਪ ਵੀ ਬੜੇ ਨਵੇਕਲੇ ਉਪਰਾਲੇ ਕਰਦੇ ਨੇ, ਜਿਹਦੇ ਕਰਕੇ ਸਾਡੇ ਜ਼ਿਲ੍ਹੇ ਵਿੱਚ ਹੀ ਸਾਨੂੰ ਬਹੁਤ ਸਾਰੇ ਪ੍ਰੋਗਰੈਸਿਵ ਫਾਰਮਰਸ ਮਿਲਦੇ ਨੇ, ਜਿਹੜੇ ਨਵੀਂ ਨਵੀਂ ਪਹਿਲ ਕਰਕੇ ਜੈਵਿਕ ਤਰੀਕੇ ਦੇ ਨਾਲ ਪਰਾਲੀ ਪ੍ਰਬੰਧਨ ਕਰਦੇ। ਸਾਡੀ ਸਾਰਿਆਂ ਨੂੰ ਹੀ ਅਪੀਲ ਹੈ ਕਿ ਭਾਵੇਂ ਉਹ ਨੈਚੁਰਲ ਤਰ੍ਹਾਂ ਨਾਲ ਗੁੜ ਦਾ ਘੋਲ ਬਣਾ ਕੇ ਉਹ ਪਰਾਲੀ ਨੂੰ ਗਲਾਉਣ ਜਾਂ ਇਨ ਸੀਟੂ ਮੈਨੇਜਮੈਂਟ ਕਰਨ, ਐਕਸ ਸੀਟੂ ਮੈਨੇਜਮੈਂਟ ਕਰਨ, ਕਿਸੇ ਨੂੰ ਵੀ ਅੱਗ ਲਾਉਣ ਦੀ ਲੋੜ ਨਾ ਪਏ। ਅੱਗੇ ਆਉਣ ਵਾਲੇ ਸਮੇਂ 'ਚ ਜਿਵੇਂ ਜਿਵੇਂ ਵੀ ਹਦਾਇਤਾਂ ਪੀਏਯੂ ਵੱਲੋਂ ਸਾਨੂੰ ਆਉਣਗੀਆਂ, ਉਹਨੂੰ ਫੋਲੋ ਕਰਦੇ ਹੋਏ ਅਸੀਂ ਇਸ ਤਰ੍ਹਾਂ ਦੇ ਸੋਲਿਊਸ਼ਨਸ ਵੀ ਲੋਕਾਂ ਤੱਕ ਪਹੁੰਚਾਵਾਂਗੇ।